ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਤੁਹਾਡਾ Kisani Saanjh ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਕਣਕ ਦੀਆਂ ਚਾਰ ਕਿਸਮਾਂ ਬਾਰੇ। ਦੋ ਕਿਸਮਾਂ Indian Institute of Wheat and Barley Karnal ਦੀਆਂ ਨੇ, ਦੋ ਕਿਸਮਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ। ਇਹ ਚਾਰ ਕਿਸਮਾਂ ਜਿਹੜੀਆਂ ਕਰਨਾਲ ਦੀਆਂ ਦੋ ਕਿਸਮਾਂ ਨੇ, ਉਹਦੇ ਵਿੱਚ DBW 327 ਅਤੇ DBW 371 ਬਾਰੇ ਗੱਲ ਕਰਾਂਗੇ ਅਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਦੋ ਕਿਸਮਾਂ PBW 826 ਅਤੇ PBW 872 ਬਾਰੇ ਗੱਲ ਕਰਾਂਗੇ। ਇਹ ਚਾਰੋਂ ਕਿਸਮਾਂ ਜਿਹੜੀਆਂ ਕਿਸਾਨ ਵੀਰਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ ਅਤੇ ਕਿਸਾਨ ਵੀ ਸੋਚ ਰਹੇ ਆ ਵੀ ਇਹਨਾਂ 'ਚੋਂ ਕਿਹੜੀ ਕਣਕ ਬੀਜੀ ਜਾਵੇ। ਜਿਹੜੀਆਂ ਕਿਸਾਨ ਵੀਰ ਬਾਕੀ ਕਿਸਮਾਂ ਵੀ ਨੇ, ਪੁਰਾਣੀਆਂ ਕਿਸਮਾਂ, ਉਹ ਵੀ ਵਧੀਆ ਝਾੜ ਦੇ ਰਹੀਆਂ ਨੇ, ਪਰ ਇਹ ਚਾਰ ਕਿਸਮਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ। ਜਿਹੜੇ ਇਹਨਾਂ 'ਚ ਦਿਨਾਂ ਦੀ ਗੱਲ ਕਰੀਏ ਤਾਂ 327 155 ਦਿਨ ਲੈਂਦੀ ਆ, 371 ਹੈਗੀ ਆ 150 ਦਿਨ ਲੈਂਦੀ ਆ ਅਤੇ 826 ਆ ਉਹ 148 ਦਿਨ ਰਹਿੰਦੀ ਹੈ ਅਤੇ 872 ਜਿਹੜੀ ਨਵੀਂ ਵਰਾਇਟੀ ਆਈ ਆ ਤਾਂ ਉਹ 155 ਦਿਨ ਤੱਕ ਲੈ ਜਾਂਦੀ ਹੈ, 152 ਤੋਂ 155 ਦਿਨ ਤੱਕ ਲੈ ਜਾਂਦੀ ਹੈ। ਜੇ ਇਹਦੇ ਕੱਦ ਦੀ ਗੱਲ ਕਰੀਏ, DBW 327 ਦਾ 98 ਸੈਂਟੀਮੀਟਰ ਅਤੇ DBW 371, 826 ਅਤੇ 872 ਦਾ 100 ਸੈਂਟੀਮੀਟਰ ਦੇ ਲਗਭਗ ਹੈਗਾ। ਅਤੇ ਜੇ ਇਹਦੇ 1000 ਦਾਣਿਆਂ ਦੀ ਗੱਲ ਕਰੀਏ, ਉਹਦਾ ਭਾਰ 327 ਦਾ 48 ਗ੍ਰਾਮ, 371 ਦਾ 46 ਗ੍ਰਾਮ, 826 ਦਾ 44 ਤੋਂ 46 ਗ੍ਰਾਮ ਅਤੇ 872 ਦਾ 47 ਤੋਂ 48 ਗ੍ਰਾਮ ਦਾਣਿਆਂ ਦਾ ਭਾਰ ਹੈਗਾ। ਜੇ ਇਹਦੇ ਝਾੜ ਦੀ ਗੱਲ ਕਰੀਏ, ਜੇ ਮੌਸਮ ਚੰਗਾ ਰਹਿ ਜੇ ਤਾਂ ਜਿਹੜਾ ਇਹਨਾਂ ਚਾਰੋਂ ਵਰਾਇਟੀਆਂ ਦਾ ਝਾੜ 24 ਕੁਆਂਟਲ ਤੋਂ ਲੈ ਕੇ 30 ਕੁਆਂਟਲ ਤੱਕ ਕਿਸਾਨ ਵੀਰਾਂ ਨੇ ਲਿਆ ਹੈਗਾ ਪਿਛਲੇ ਸਾਲ। ਜੇ ਇਹਦੇ ਬਿਜਾਈ ਦੀ ਗੱਲ ਕਰੀਏ ਤਾਂ 327 ਦੀ ਬਿਜਾਈ 1 ਨਵੰਬਰ ਤੋਂ, ਕਿਉਂਕਿ ਜਿੱਦਾਂ ਦਾ ਇਸ ਸਾਲ ਚੱਲ ਰਿਹਾ ਮੌਸਮ ਦਾ ਗਰਮ ਆ ਦੁਪਹਿਰ ਦਾ ਮੌਸਮ, ਤਾਂ ਦਿਨ ਦਾ ਤਾਪਮਾਨ ਜ਼ਿਆਦਾ ਹੋਣ ਕਰਕੇ ਤਾਂ ਇਹਦਾ 327 ਦੀ ਬਿਜਾਈ ਹੈ ਜਿਹੜੀ 1 ਨਵੰਬਰ ਤੋਂ ਲੈ ਕੇ 10 ਨਵੰਬਰ ਦੇ ਵਿੱਚ ਢੁਕਵਾਂ ਸਮਾਂ, ਅਤੇ 371 ਦਾ 1 ਨਵੰਬਰ ਤੋਂ 15 ਨਵੰਬਰ ਤੱਕ, ਅਤੇ 826 ਦਾ 5 ਨਵੰਬਰ ਤੋਂ ਲੈ ਕੇ 20 ਨਵੰਬਰ ਤੱਕ, ਅਤੇ 872 ਦਾ 1 ਨਵੰਬਰ ਤੋਂ ਲੈ ਕੇ 15 ਨਵੰਬਰ ਤੱਕ ਢੁਕਵਾਂ ਸਮਾਂ। ਅਤੇ ਇਹ ਚਾਰੋਂ ਵਰਾਇਟੀਆਂ ਜਿਹੜੀ ਅਗੇਤੀ ਅਤੇ ਪਛੇਤੀ ਗਰਮੀ ਆ ਉਹਨੂੰ ਸਹਿਣ ਕਰ ਲੈਂਦੀਆਂ। ਪਰਾਲੀ ਦੇ ਵਿੱਚ ਇਹ ਵਰਾਇਟੀਆਂ ਕਾਫੀ ਕਾਮਯਾਬ ਨੇ ਅਤੇ ਜਿਹੜੀ ਇਹਦੇ 'ਚ ਆਪਾਂ ਲੋਹੇ ਦੀ ਅਤੇ ਜ਼ਿੰਕ ਦੀ ਮਾਤਰਾ ਦੀ ਗੱਲ ਕਰੀਏ, ਉਹ ਵੀ ਕਾਫੀ ਚੰਗੀ ਆ। ਜੇ ਇਹਦੇ 'ਚ ਗੱਲ ਕਰੀਏ ਆਪਾਂ DAP ਦੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ 55 ਕਿੱਲੋ ਦੀ ਸਿਫਾਰਸ਼ ਕਰਦੀ ਹੈ ਅਤੇ ਕੁਛ ਜਗ੍ਹਾ 'ਤੇ ਪੰਜਾਬ ਦੇ ਵਿੱਚ ਕਿਸਾਨ ਵੀਰ 65 ਕਿੱਲੋ ਤੀਕਰ DAP ਹੈ ਜਿਹੜੀ ਪਾ ਰਹੇ ਆ, ਤਾਂ ਤੁਸੀਂ ਆਪਣੇ ਮਿੱਟੀ ਦੇ ਹਿਸਾਬ ਨਾਲ ਜਿਹੜੀ ਆ ਉਹ DAP ਦੀ ਵਰਤੋਂ ਕਰ ਸਕਦੇ ਆ। ਕੁਛ ਕਿਸਾਨ ਵੀਰਾਂ ਦਾ ਸਵਾਲ ਸੀਗਾ ਕਿ ਆਪਾਂ ਇਹਨਾਂ ਵਰਾਇਟੀਆਂ ਨੂੰ ਮਿਕਸ ਕਰਕੇ ਬੀਜ ਸਕਦੇ ਹਾਂ ਅਤੇ ਨਹੀਂ। ਬਹੁਤੇ ਜਿਹੜੇ ਕਿਸਾਨ ਵੀਰ ਆ ਉਹ ਇਹਨੂੰ ਮਿਕਸ ਕਰਕੇ ਬੀਜ ਰਹੇ ਆ, ਅਤੇ ਵੈਸੇ ਤਾਂ ਇਹਨਾਂ ਵਰਾਇਟੀਆਂ ਦਾ ਇਕੱਲੇ ਜੇ ਬੀਜੀਏ ਤਾਂ ਤਾਂ ਵੀ ਕਾਫੀ ਵਧੀਆ ਝਾੜ ਹੈਗੇ ਨੇ। ਇਹ ਜਿਹੜੀ ਮਿਕਸਿੰਗ ਆ ਇਹ ਦੋ ਗੱਲਾਂ 'ਤੇ ਡਿਪੈਂਡ ਕਰਦੀ ਹੈ। ਇੱਕ ਤਾਂ ਇਹਨਾਂ ਦਾ ਜਿਹੜਾ ਕਿੰਨੇ ਦਿਨਾਂ ਦੇ ਵਿੱਚ ਇਹ ਪੱਕਦੀ ਹੈ, ਤਾਂ ਜੇ 2 ਤੋਂ 5 ਦਿਨਾਂ ਦੇ ਵਿੱਚ ਵਿੱਚ ਫਰਕ ਆ ਤਾਂ ਕੋਈ ਬਹੁਤਾ ਅੰਤਰ ਨਹੀਂ ਹੈ ਅਤੇ ਕਿਸਾਨ ਵੀਰ ਇਹਦਾ ਜਿਹੜਾ ਹੈਗਾ ਝਾੜ ਚੰਗਾ ਲੈ ਰਿਹਾ ਮਿਕਸਿੰਗ ਨਾਲ। ਅਤੇ ਦੂਸਰਾ ਜਿਹੜਾ ਆਪਣਾ ਨਿਰਭਰ ਕਰਦੀ ਹੈ ਇਹ ਜਿਹੜਾ ਇਹਦਾ ਕਣਕ ਦਾ ਕੱਦ ਹੁੰਦਾ, ਤਾਂ ਕੱਦ ਵੀ ਇਹਨਾਂ ਦਾ 98 ਤੋਂ 100 ਸੈਂਟੀਮੀਟਰ ਦੇ ਵਿੱਚ ਵਿੱਚ ਆ। ਜੇ ਅਲੱਗ-ਅਲੱਗ ਹਾਈਟ 'ਤੇ ਹੋਣਗੀਆਂ ਤਾਂ ਉਹ ਜਿਹੜਾ ਚੰਗਾ ਝਾੜ ਆਪਾਂ ਲੈ ਸਕਦੇ ਹਾਂ। ਤੁਸੀਂ ਆਪਦੇ ਏਰੀਏ ਦੇ ਹਿਸਾਬ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਸੀਂ ਕਿਹੜੀ ਕਣਕ ਦੀ ਬਿਜਾਂਦ ਕਰ ਰਹੇ ਹੋ ਅਤੇ ਪਿਛਲੇ ਸਾਲ ਜਿਹੜਾ ਝਾੜ ਆ ਤੁਸੀਂ ਕਿਹੜੀ ਕਿਸਮ ਦਾ ਵਧੀਆ ਲਿਆ। ਅਤੇ ਖੇਤੀਬਾੜੀ ਦੇ ਸੰਬੰਧ ਵਿੱਚ ਸਾਡੀਆਂ ਵੀਡੀਓ ਦੇਖਣ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।